ਸਤਿ ਸ੍ਰੀ ਅਕਾਲ ਜੀ ਦੋਸਤੋ, ਆਪਣੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਬਹੁਤ ਹੀ ਵਧੀਆ ਮੱਝ, ਜੋ ਕਿ ਦੂਜੇ ਸੂਏ ਆ ਤੇ ਥੱਲੇ ਇਹਦੇ ਕੱਟਾ ਗਾ, ਤੇ ਆਪਣੇ ਪਿੰਡ ਬੱਜੋਆਣਾ, ਜ਼ਿਲ੍ਹਾ ਬਠਿੰਡਾ ਵਿੱਚ ਤੁਹਾਨੂੰ ਇਹ ਮੱਝ ਦਿਖ ਰਹੀ ਹੈ। ਤੇ ਬਾਕੀ ਜਾਣਕਾਰੀ ਆਪਾਂ ਵੀਰਾਂ ਤੋਂ ਲੈਂਦੇ ਹਾਂ। ਹਾਂਜੀ ਬਾਬਾ ਜੀ, ਇਹਦਾ ਰਿਕਾਰਡ ਰਿਕੂਡ ਕੀ ਹੈ ਜਾਂ ਮਤਲਬ ਕਿੰਨਵੇਂ ਸੂਏ ਆ ਇਹ?
ਇਹ ਦੂਜੇ ਸੂਏ ਹੈ ਜੀ।
ਠੀਕ ਹੈ, ਦੂਜੇ ਸੂਏ। ਤੇ ਪਹਿਲੇ ਸੂਏ ਦੁੱਧ ਕਿੰਨਾ ਦਿੱਤਾ ਇਹਨੇ?
ਇਹਨੇ ਨੌ ਸਾਢੇ ਨੌ ਲੀਟਰ ਦਿੱਤਾ ਹੈ।
ਠੀਕ ਹੈ ਜੀ, ਨੌ ਸਾਢੇ ਲੀਟਰ। ਤੇ ਹੁਣ ਕਿੰਨਾ ਇਹਦੇ ਥੱਲੇ ਦੂਜੇ ਸੂਏ 'ਚ?
ਹੁਣ ਇਹਨੇ ਜੀ ਸੂਈ ਨੂੰ ਹੀ ਦੋ ਦਿਨ ਹੋਇਆ, ਕੱਲ੍ਹ ਹੀ ਪਰਸੋਂ ਸੂਈ ਹੈ ਜੀ।
ਠੀਕ ਹੈ, ਠੀਕ ਹੈ ਜੀ, ਕੱਲ੍ਹ ਪਰਸੋਂ ਸੂਈ ਆ ਦੱਸਣ ਮੁਤਾਬਕ, ਤੇ ਹਜੇ ਇਹਨੇ ਦੁੱਧ ਚੜ੍ਹਨਾ, ਕਿਉਂਕਿ ਕਾਫੀ ਮਤਲਬ ਮਹੀਨੇ ਤੱਕ ਦੁੱਧ ਚੜ੍ਹਦਾ ਰਹਿੰਦਾ ਪਸ਼ੂ, ਜਿਹੋ ਜਿਹੀ ਆਪਾਂ ਖੁਰਾਕ ਦੇਵਾਂਗੇ।
ਹਾਂ,
ਸੋ ਅਡਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਨੇੜੇ ਕਰਕੇ ਦਿਖਾ ਦਿੰਦੇ ਹਾਂ। ਬਹੁਤ ਹੀ ਵਧੀਆ ਕੁਆਲਿਟੀ ਦਾ ਸ਼ਾਨਦਾਰ ਅਡਰ ਹੈ ਬਣਾਇਆ ਵਗਾ, ਬੂਰਾ ਕੱਟਾ ਮਗਰ, ਮੇਲ ਕਾਫ। ਤੇ ਇਹ ਜਦੋਂ ਆਪਾਂ ਇੱਧਰੋਂ ਮਤਲਬ ਨਥਾਣਾ ਭਗਤਾ ਬਾਈਪਾਸ ਤੋਂ ਇੱਧਰ ਬੱਜੋਆਣੇ ਵਾਲੀ ਸਾਈਡ ਆਉਂਦੇ ਹਾਂ ਤਾਂ ਉੱਪਰ ਹੀ ਇਹ ਮਤਲਬ ਘਰ ਨੇ ਬਾਹਰ-ਬਾਹਰ। ਤੁਸੀਂ ਬਾਕੀ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ। ਆਪਾਂ ਨੰਬਰ ਬੁਲਾ ਦਿੰਦੇ ਹਾਂ। ਨੰਬਰ ਕਿੰਨਾ ਜੀ?
ਨੰਬਰਾਂ ਤੁਸੀਂ ਦੇਖ ਲਓ ਜੀ। ਮੈਂ ਤਾਂ
ਹਾਂਜੀ, ਦੇਖੋ ਬਹੁਤ ਸ਼ਾਨਦਾਰ ਮੋਰਾ ਨਸਲ ਦੀ ਮੱਝ ਹੈ। ਤੇ ਨੰਬਰ ਤੁਸੀਂ ਨੋਟ ਕਰ ਲਓ, ਪਚਾਨਵੇਂ ਜ਼ੀਰੋ ਤੇਰਾਂ ਤੇ ਜ਼ੀਰੋ ਚੌਂਤੀ ਛਿਆਨਵੇਂ ਇਹ ਨੰਬਰ ਹੈ। ਰੇਟ ਮੁੱਲਵਾੜੀ ਦੀ ਜਾਣਕਾਰੀ ਵੀਰ ਤੁਹਾਨੂੰ ਫੋਨ ਤੇ ਦੱਸ ਦੇਣਗੇ। ਕੋਈ ਵੀ ਚਾਹਵਾਨ ਵੀਰ ਮੁਰ੍ਹਾ ਮੱਝ, ਕਿਉਂਕਿ ਦੂਜੇ ਸੂਏ ਆ, ਬਹੁਤ ਸ਼ਾਨਦਾਰ ਹੈ, ਹੈਵੀ weight 'ਚ ਹੈ, ਪਤਲੇ ਪਿੰਡੇ ਦੀ ਮੱਝ ਹੈ, ਦੁੱਧ ਗਾਹਾਂ ਵਧਣ ਵਾਲੀ ਆ ਦੂਜੇ ਸੂਏ 'ਚ। ਤੁਸੀਂ ਅਡਰ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਅਡਰ ਅਡਰ ਕੁਆਲਿਟੀ ਕੀਤੀ ਵੀ ਹੈ ਤੇ ਹਜੇ ਇਸ ਨੇ ਇਦੂ ਵੀ ਜ਼ਿਆਦਾ ਦੁੱਧ ਵਧਣਾ। ਵਧੀਆ ਆਪਣੀ ਘਰੇਲੂ ਮੱਝ ਹੈ ਤੇ ਬੱਚੀ ਪਾਲੀ ਵੀ ਹੈ, ਘਰ ਦੀ ਨਸਲ ਹੈ ਵੀਰਾਂ ਦੀ। ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜਿਸ ਵੀ ਵੀਰ ਨੂੰ ਚਾਹੀਦੀ ਹੋਵੇ। ਹਾਂਜੀ, ਹੁਣ ਤੁਹਾਨੂੰ ਤੋਰ ਕੇ ਦਿਖਾਉਂਦੇ ਆਪਾਂ।
ਖੇਤ ਰਹਿੰਦੇ ਕਰਕੇ ਡਰਦੀ ਵੀ ਹੈ ਨਾ।
ਤੁਸੀਂ ਦੇਖ ਰਹੇ ਹੋ ਚਾਲ ਢਾਲ ਦੀ ਪੂਰੀ ਖੁੱਲੀ ਆ ਤੇ ਪੂਰਾ ਅਡਰ ਦਿਖਾ ਕੇ ਤੁਰਦੀ ਹੈ। ਦੇਖੋ ਬਹੁਤ ਹੀ ਸ਼ਾਨਦਾਰ ਬਾਡੀ ਕੁਆਲਿਟੀ, ਸਿੰਗੀ ਬਹੁਤ ਵਧੀਆ, ਪੂਛ ਪੂਰੀ ਕਾਲੀ ਹੈ, ਜੈਡ ਬਲੈਕ 'ਚ।
ਹਾਂਜੀ, ਇਹਦੀ ਵੈਕਸੀਨ ਹੋਈ ਵੀ ਆ ਸਾਰੀ, ਟੀਕੇ ਲੱਗੇ ਹੋਏ ਆ ਮੂੰਹ ਖੁਰ ਗਲ ਘੋਟੂ ਦੇ।
ਸਾਹ ਲੱਗੇ ਹੋਏ।
ਹਾਂਜੀ, ਸਾਰੀ ਵੈਕਸੀਨੇਸ਼ਨ ਹੋਈ ਵੀ ਆ। ਤੇ ਹੁਣ
ਇਹ ਡਰਦੀ ਵੀ ਤਾਂ ਹੀ ਐ ਟੀਕੇ ਟੂਕੇ।
ਤੇ ਹੁਣ ਤੁਸੀਂ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਝੋਟੀ ਬਹੁਤ ਖੂਬਸੂਰਤ ਹੈ, ਸਿੰਗੀ ਦੀ ਬਹੁਤ ਵਧੀਆ, ਕੱਦ ਕਾਠ ਦੀ ਪੂਰੀ ਡਬਲ ਹੈ। ਤੇ ਜਲਦੀ ਤੋਂ ਜਲਦੀ ਸੰਪਰਕ ਕਰੋ ਜਿਸ ਵੀ ਵੀਰ ਨੂੰ ਚਾਹੀਦੀ ਹੈ। ਆਹ ਪਿੱਛੇ ਜੋ ਮੇਲ ਕਾਫ ਹੈ, ਉਹ ਵੀ ਬੂਰੇ ਬੁੱਲ ਦੀ ਨਸਲ ਦਾ ਬੱਚਾ ਹੈਗਾ। ਬਹੁਤ ਵਧੀਆ ਕੁਆਲਿਟੀ ਹੈ ਇਸ ਦੀ ਵੀ ਤੇ ਬਹੁਤ ਵਧੀਆ ਨਸਲ ਦੇ ਬੱਚੇ ਦਿੰਦੀ ਹੈ। ਸੋ ਜਲਦੀ ਤੋਂ ਜਲਦੀ ਸੰਪਰਕ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਅਤੇ ਆਪਣੇ ਚੈਨਲ ਨੂੰ Subscribe ਕਰੋ ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਲਈ। ਧੰਨਵਾਦ।